ਮੇਰਾ ਸਾਈਂ ਟਾਹਲਾ ਸਾਹਿਬ ਵਾਲਾ ਸਭ ਦੇ ਸੁਪਨੇ ਪੂਰੇ ਕਰਦਾ ਏ। ਉਹ ਮੈਂ ਸਦਕੇ ਜਾਵਾਂ ਆਪਣੇ ਬਾਪੂ ਤੋਂ, ਜਿਹੜਾ ਸਭ ਦੀਆਂ ਝੋਲੀਆਂ ਭਰਦਾ ਏ।
ਨਾ ਕੋਠੀ 'ਚ ਮਿਲਿਆ, ਨਾ ਕਾਰ 'ਚ ਮਿਲਿਆ, ਮੈਨੂੰ ਜੋ ਸਕੂਨ ਸਾਈਂ ਜੀ ਦੇ ਦਰਬਾਰ 'ਚੋਂ ਮਿਲਿਆ।
ਦੀਪੇ ਤੋਂ ਬਣਿਆ ਬਾਬਾ ਦੀਪ ਸਿੰਘ, 1682 ਵਿੱਚ ਜੰਮਿਆ, ਜਿਨ੍ਹਾਂ ਦਾ ਪਿੰਡ ਸੀ ਪੋਹਵਿੰਡ।
18 ਸੇਰ ਦਾ ਖੰਡਾ 18 ਕਿਲੋ ਵਾਂਗ ਘੁਮਾਉਂਦੇ ਸੀ, ਜਿਹੜੇ ਮੌਤ ਨੂੰ ਵੀ ਲਲਕਾਰ ਕੇ ਜੇਬ ਵਿੱਚ ਪਾਉਂਦੇ ਸੀ।
ਜਿਨ੍ਹਾਂ ਨੇ ਹੋਣੀ ਦਾ ਮਜ਼ਾਕ ਵੀ ਨਹੀਂ ਸੀ ਜਰਿਆ, ਸਾਹਿਬ ਦੇ ਰੱਸੇ ਦੇ ਨਾਲ ਸੀ ਬਣਿਆ।
ਇੱਕੋ ਹੀ ਸੀ ਸੂਰਮਾ ਬਾਬਾ ਦੀਪ
ਸਿੰਘ, ਮਾਤਾ ਜਿਊਣੀ ਦੀ ਕੁੱਖੋਂ ਜੰਮਿਆ। ਅਸੀਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਹਾਂ, ਸਾਨੂੰ ਇਸ ਗੱਲ ਦਾ ਮਾਣ ਹੈ।
ਰਹੀ ਗੱਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ, ਉਹ ਤਾਂ ਸਾਡੀ ਜਿੰਦ ਜਾਨ ਹੈ। ਕੀਤੀਆਂ ਸੀ ਲੋਕਾਂ ਉਦੋਂ ਗੱਲਾਂ ਵੀ ਬਥੇਰੀਆਂ, ਛੱਡਿਆ ਨਹੀਂ ਸੀ ਹੌਸਲਾ, ਦਿੱਤੀਆਂ ਤੂੰ ਹੀ ਦਲੇਰੀਆਂ। ਤੇਰੇ ਕਰਕੇ ਹੀ ਗੱਲਾਂ ਮਿੱਟੀ 'ਚ ਮਿਲਾਉਣ ਜੋਗੇ ਹੋਏ ਆਂ। ਬਾਪੂ ਦੀਪ ਸਿਆਂ, ਤੇਰੇ ਕਰਕੇ ਹੀ ਜ਼ਿੰਦਗੀ ਜਿਉਣ ਜੋਗੇ ਹੋਏ ਆਂ। ਸੋਚੇ ਸੀ ਜੋ ਖੁਆਬ, ਹੁਣ ਉਹੀ ਪਾਉਣ ਜੋਗੇ ਹੋਏ ਆਂ। ਬਾਪੂ ਦੀਪ ਸਿਆਂ, ਤੇਰੇ ਕਰਕੇ ਹੀ ਜ਼ਿੰਦਗੀ ਜਿਉਣ ਜੋਗੇ ਹੋਏ ਆਂ। ਬਾਪੂ ਦੀਪ ਸਿਆਂ, ਤੇਰੇ ਕਰਕੇ ਹੀ ਜ਼ਿੰਦਗੀ ਜਿਉਣ ਜੋਗੇ ਹੋਏ ਆਂ। ਜ਼ਮੀਨ ਵਿੱਚ ਕਿਸੇ ਵੀ ਫਸਲ ਦਾ ਦਾਣਾ ਰੱਖ ਕੇ ਜਿੰਨਾ ਮਰਜ਼ੀ ਉਸ ਦੀ ਸੇਵਾ ਕਰੀ ਜਾਈਏ, ਪਾਣੀ ਪਾਈ ਜਾਓ, 24 ਘੰਟੇ ਉਸ ਦੇ ਕੋਲ ਬੈਠੇ ਰਹੋ, ਪਰ ਉਸਨੇ ਤੁਹਾਡੇ ਕੋਲ ਸੇਵਾ ਲਈ ਜਾਣੀ ਹੈ। ਪਰ ਉਸਨੇ ਜ਼ਮੀਨ ਚੋਂ ਬਾਹਰ ਆਪਣੀ ਮਰਜ਼ੀ ਨਾਲ ਹੀ ਆਉਣਾ ਹੈ। ਤੁਹਾਡੇ ਕਹਿਣ ਤੇ ਕਦੀ ਵੀ ਉਹ ਪੌਦਾ ਬਣ ਕੇ ਜ਼ਮੀਨ ਚੋਂ ਬਾਹਰ ਨਹੀਂ ਆਏਗਾ। ਇਸ ਤਰ੍ਹਾਂ ਪੜ੍ਹੀ ਹੋਈ ਬਾਣੀ ਦਾ ਫਲ ਵੀ ਆਪਣੇ ਆਪ ਹੀ ਮਨੁੱਖ ਨੂੰ ਮਿਲਦਾ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਰਾਤੋਂ ਰਾਤ ਹੀ ਫਲ ਮਿਲ ਜਾਵੇ, ਇਸ ਤਰ੍ਹਾਂ ਨਹੀਂ ਹੁੰਦਾ। ਤੁਸੀਂ ਬਸ ਬੀਜ ਬੀਜ ਕੇ ਭੁੱਲ ਜਾਓ ਤੇ ਚਿੰਤਾ ਅਕਾਲ ਪੁਰਖ ਵਾਹਿਗੁਰੂ ਤੇ ਛੱਡ ਦਿਆ ਕਰੋ। ਮੁਖ ਚੋਂ ਬੋਲਿਆ ਤਾਂ ਸਤਨਾਮ ਵਾਹਿਗੁਰੂ ਹੀ ਬੰਦੇ ਨੂੰ ਤਾਰ ਦਿੰਦਾ ਜੇ। ਜਿਨ੍ਹਾਂ ਨੇ ਪੂਰੀਆਂ ਬਾਣੀਆਂ ਪੜ੍ਹੀਆਂ ਹੋਣ, ਉਹਨਾਂ ਦੇ ਕਾਰਜ ਗੁਰੂ ਕਿਵੇਂ ਅਧੂਰਾ ਛੱਡ ਸਕਦਾ ਜੇ?
ਜਿਹਦੀ ਰਾਖੀ ਸ਼ਹੀਦ ਸਿੰਘ ਕਰਦੇ ਹੋਣ, ਜਿਹਦੀ ਰਾਖੀ ਬਾਬਾ ਦੀਪ ਸਿੰਘ ਜੀ ਵਰਗੇ ਕਰਦੇ ਹੋਣ, ਤਾਂ ਯਾਦ ਰੱਖਿਓ, ਉਸ ਸੇਵਕ ਦਾ, ਉਸ ਭਗਤ ਦਾ, ਉਸ ਸਿੱਖ ਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਜਿਹਦੀ ਰਾਖੀ ਸ਼ਹੀਦ ਸਿੰਘ ਕਰਦੇ ਹੋਣ। ਜਿਹੜਾ ਬੰਦਾ ਜਪਜੀ ਸਾਹਿਬ ਦਾ ਪਾਠ ਵਾਰ-ਵਾਰ ਕਰਦਾ, ਜਪਜੀ ਸਾਹਿਬ ਨੂੰ ਜਾਪ ਬਣਾ ਲੈਂਦਾ, ਉਹਦੇ ਕੀਤੇ ਹੋਏ ਪਿਛਲੇ ਕਿੰਨੇ ਵੀ ਗੁਨਾਹ ਹੋਣ, ਗੁਰੂ ਨਾਨਕ ਸਾਹਿਬ ਜੀ ਉਹਨਾਂ ਨੂੰ ਮਾਫ ਕਰ ਦਿੰਦੇ ਹਨ। ਜਿਹੜੇ ਜਪਜੀ ਸਾਹਿਬ ਦਾ ਪਾਠ ਵਾਰ-ਵਾਰ ਕਰਦੇ, ਉਹਨਾਂ ਦਾ ਆਉਣ ਵਾਲਾ ਸਮਾਂ ਖੁਸ਼ੀਆਂ ਨਾਲ ਭਰ ਦਿੰਦੇ।
ਮਿਲਣਾ ਕਿਉਂ ਨਹੀਂ? ਅਕਾਲ ਪੁਰਖ ਵਾਹਿਗੁਰੂ ਦੇ ਘਰੋਂ ਕਿਸੇ ਨੂੰ ਨਾ ਹੋ ਜਾਵੇ, ਇਹ ਸਵਾਲ ਪੈਦਾ ਹੀ ਨਹੀਂ ਹੁੰਦਾ। ਵੈਸੇ ਤੁਸੀਂ ਕਿਸੇ ਸੱਜਣ ਮਿੱਤਰ ਰਿਸ਼ਤੇਦਾਰ ਦੇ ਘਰੋਂ ਕੁਝ ਮੰਗਣ ਜਾਓ, 100 ਵਾਰੀ ਨਾ ਹੋ ਜਾਏਗੀ, ਪਰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੀਸ ਝੁਕਾਉਣ ਵਾਲੇ ਕਦੀ ਖਾਲੀ ਨਹੀਂ ਮੁੜਦੇ, ਕਿਉਂਕਿ ਬਾਬਾ ਜੀ ਆਪਣੇ ਸੀਸ ਦਰਬਾਰ ਸਾਹਿਬ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਵਾਰਿਆ ਹੋਇਆ ਹੈ। ਜੋ ਵੀ ਬਾਬਾ ਦੀਪ ਸਿੰਘ ਜੀ ਦੇ ਕੋਲੋਂ ਮੰਗਦਾ ਹੈ, ਉਸ ਦੀਆਂ ਅਰਦਾਸ ਬੇਨਤੀਆਂ ਧੰਨ ਧੰਨ ਗੁਰੂ ਰਾਮਦਾਸ ਜੀ ਸਭ ਤੋਂ ਪਹਿਲਾਂ ਪੂਰੀਆਂ ਕਰਦੇ ਜੇ। ਮਿਲਣਾ ਕਿਉਂ ਨਹੀਂ? ਅਕਾਲ ਪੁਰਖ ਵਾਹਿਗੁਰੂ ਦੇ ਘਰੋਂ ਕਿਸੇ ਨੂੰ ਨਾ ਹੋ ਜਾਵੇ, ਇਹ ਸਵਾਲ ਪੈਦਾ ਹੀ ਨਹੀਂ ਹੁੰਦਾ। ਵੈਸੇ ਤੁਸੀਂ ਕਿਸੇ ਸੱਜਣ ਮਿੱਤਰ ਰਿਸ਼ਤੇਦਾਰ ਦੇ ਘਰੋਂ ਕੁਝ ਮੰਗਣ ਜਾਓ, 100 ਵਾਰੀ ਨਾ ਹੋ ਜਾਏਗੀ, ਪਰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੀਸ ਝੁਕਾਉਣ ਵਾਲੇ ਕਦੀ ਖਾਲੀ ਨਹੀਂ ਮੁੜਦੇ, ਕਿਉਂਕਿ ਬਾਬਾ ਜੀ ਆਪਣੇ ਸੀਸ ਦਰਬਾਰ ਸਾਹਿਬ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਵਾਰਿਆ ਹੋਇਆ ਹੈ। ਜੋ ਵੀ ਬਾਬਾ ਦੀਪ ਸਿੰਘ ਜੀ ਦੇ ਕੋਲੋਂ ਮੰਗਦਾ ਹੈ, ਉਸ ਦੀਆਂ ਅਰਦਾਸ ਬੇਨਤੀਆਂ ਧੰਨ ਧੰਨ ਗੁਰੂ ਰਾਮਦਾਸ ਜੀ ਸਭ ਤੋਂ ਪਹਿਲਾਂ ਪੂਰੀਆਂ ਕਰਦੇ ਜੇ। ਮੈਨੂੰ ਇੱਕ ਵਾਰੀ ਕਿਸੇ ਬੰਦੇ ਨੇ ਪੁੱਛਿਆ ਕਿ ਤੇਰੇ ਕੋਲ ਜ਼ਿੰਦਗੀ ਦੀ ਹਰ ਸ਼ੈ ਵਾ, ਤੂੰ ਉਹ ਤਰੱਕੀ ਪਾਉਣ ਲਈ ਤੂੰ ਕਿਸੇ ਬੰਦੇ ਦੀ ਚਾਪਲੂਸੀ ਜ਼ਰੂਰ ਕੀਤੀ ਹੋਵੇਗੀ। ਮੈਂ ਉਹਨੂੰ ਕਿਹਾ ਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਤੋਂ ਇਲਾਵਾ ਹੋਰ ਕਿਤੇ ਝੁਕਿਆ ਹੀ ਨਹੀਂ। ਜਿੰਨੀ ਵਾਰੀ ਮੈਂ ਬਾਬਾ ਦੀਪ ਸਿੰਘ ਜੀ ਦੇ ਨੀਵਾਂ ਹੋ ਕੇ ਝੁਕਦਾ ਗਿਆ, ਬਾਬਾ ਜੀ ਨੇ ਹਰ ਵਾਰੀ ਮੈਨੂੰ ਦੁਨੀਆਦਾਰੀ ਵਿੱਚ ਓਨਾ ਹੋਰ ਉੱਚਾ ਚੁੱਕ ਦਿੰਦੇ ਸੀ। ਮੈਨੂੰ ਕਿਸੇ ਨੇ ਦੱਸਿਆ ਸੀ ਕਿ ਜਿਸ ਦਾ ਮੱਥਾ ਸ਼ਹੀਦ ਸਿੰਘਾਂ ਦੇ ਦਰ ਨਾਲ ਲੱਗਦਾ ਹੋਵੇ, ਉਸ ਦੀ ਪਿੱਠ ਫਿਰ ਕਿਤੇ ਉਹ ਲੱਗਣ ਨਹੀਂ ਦਿੰਦੇ। ਮਿਲਣਾ ਕਿਉਂ ਨਹੀਂ? ਅਕਾਲ ਪੁਰਖ ਵਾਹਿਗੁਰੂ ਦੇ ਘਰੋਂ ਕਿਸੇ ਨੂੰ ਨਾ ਹੋ ਜਾਵੇ, ਇਹ ਸਵਾਲ ਪੈਦਾ ਹੀ ਨਹੀਂ ਹੁੰਦਾ। ਵੈਸੇ ਤੁਸੀਂ ਕਿਸੇ ਸੱਜਣ ਮਿੱਤਰ ਰਿਸ਼ਤੇਦਾਰ ਦੇ ਘਰੋਂ ਕੁਝ ਮੰਗਣ ਜਾਓ, 100 ਵਾਰੀ ਨਾ ਹੋ ਜਾਏਗੀ, ਪਰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੀਸ ਝੁਕਾਉਣ ਵਾਲੇ ਕਦੀ ਖਾਲੀ ਨਹੀਂ ਮੁੜਦੇ, ਕਿਉਂਕਿ ਬਾਬਾ ਜੀ ਆਪਣੇ ਸੀਸ ਦਰਬਾਰ ਸਾਹਿਬ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਵਾਰਿਆ ਹੋਇਆ ਹੈ। ਜੋ ਵੀ ਬਾਬਾ ਦੀਪ ਸਿੰਘ ਜੀ ਦੇ ਕੋਲੋਂ ਮੰਗਦਾ ਹੈ, ਉਸ ਦੀਆਂ ਅਰਦਾਸ ਬੇਨਤੀਆਂ ਧੰਨ ਧੰਨ ਗੁਰੂ ਰਾਮਦਾਸ ਜੀ ਸਭ ਤੋਂ ਪਹਿਲਾਂ ਪੂਰੀਆਂ ਕਰਦੇ ਜੇ।